Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਹਰ ਰੋਜ਼ ਸ਼ਾਮ ਨੂੰ 9:15 ਵਜੇ ਲਾਈਵ ਕਲਾਸ ਕਰਦੇ ਹਾਂ, ਸਿਰਫ ਸੰਡੇ ਵਾਲੇ ਦਿਨ ਨੂੰ ਛੋੜ ਕੇ। ਔਰ ਇਸ ਲਾਈਵ ਕਲਾਸ ਦੇ ਵਿੱਚ ਡੇਲੀ ਹੀ ਤੁਹਾਨੂੰ ਮਿਲਦੀ ਹੈ ਜੀ ਪੰਜਾਬੀ ਦੀ ਕਲਾਸ। ਓਕੇ, ਅਗਰ ਤੁਸੀਂ ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ DSSSB ਦਾ ਪੇਪਰ ਹੈ, ਮਾਸਟਰ ਕੇਡਰ ਦਾ ਪੇਪਰ ਹੈ, UGC JRF ਦੀ ਤੁਸੀਂ ਤਿਆਰੀ ਕਰ ਰਹੇ ਹੋ, ਲੈਕਚਰਰ ਦੀ ਤੁਸੀਂ ਤਿਆਰੀ ਕਰ ਰਹੇ ਹੋ, ਜਾਂ ਫਿਰ ਹਰਿਆਣਾ ਦੇ ਵਿੱਚ ਜਿਹੜੇ ਹੁਣੇ ਸਰਵਿਸ ਕਮਿਸ਼ਨ ਦੇ, ਪਬਲਿਕ ਸਰਵਿਸ ਕਮਿਸ਼ਨ ਦੇ ਨਿਕਲੇ ਹੋਏ ਨੇ ਪੋਸਟ, ਅਗਰ ਉਹਨਾਂ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵਾਲੇ ਸੈਸ਼ਨ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿੰਦੇ ਨੇ। ਠੀਕ ਹੈ, ਟਾਈਮ ਪਲੀਜ਼ ਨੋਟ ਕਰਨਾ, ਹਰ ਰੋਜ਼ ਸ਼ਾਮ ਨੂੰ 9:15 ਵਜੇ ਦਾ ਟਾਈਮ ਹੈ। ਔਰ ਇਹਨਾਂ ਦਿਨਾਂ ਵਿੱਚ ਅਸੀਂ ਜਿਹੜੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਉਹ ਸੀਰੀਜ਼ ਹੈਗੀ ਹੈ DSSSB ਦੀ, ਕਿਉਂਕਿ ਇਸੇ ਹੀ ਮੰਥ ਦੇ ਵਿੱਚ ਤੁਹਾਨੂੰ ਪਤਾ ਹੈ ਆਫਟਰ 25th exam ਹੋ ਜਾਣਾ ਹੈ, ਰਾਈਟ? ਇਸ ਕਰਕੇ ਆਪਾਂ MCQs ਦੀ ਇੱਕ ਸੀਰੀਜ਼ ਸਟਾਰਟ ਕੀਤੀ ਹੈ। ਅਗਰ ਤੁਸੀਂ ਚਾਹੋ ਤਾਂ ਇਸ ਚੈਨਲ ਦੇ ਉੱਪਰ ਹਰ ਰੋਜ਼ 9:15 ਵਜੇ ਇਸ ਕਲਾਸ ਨੂੰ ਜੁਆਇਨ ਕਰ ਸਕਦੇ ਹੋ। ਆਲਰਾਈਟ, ਤੇ ਜੇਕਰ ਤੁਸੀਂ ਥਿਊਰੀ ਕਲਾਸਿਸ ਲੈਣਾ ਚਾਹੁੰਦੇ ਹੋ ਮਾਸਟਰ ਕੇਡਰ ਪੰਜਾਬੀ ਦੀਆਂ, ਪੋਲੀਟੀਕਲ ਸਾਇੰਸ ਦੀਆਂ ਜਾਂ ਫਿਰ ਹਿਸਟਰੀ ਦੀਆਂ, ਯਾਨੀ SST, right, ਤਾਂ ਵੀ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ 6280492562। ਇੱਥੇ ਤੁਹਾਨੂੰ ਹਰ ਇੱਕ ਪੇਪਰ ਦੇ ਲਈ ਪੰਜਾਬੀ, ਹਿਸਟਰੀ ਤੇ ਪੋਲੀਟੀਕਲ ਸਾਇੰਸ ਦੇ ਬੈਚ ਮਿਲ ਜਾਂਦੇ ਨੇ। ਓਕੇ, ਅਗਰ ਤੁਸੀਂ ਫਰਦਰ ਅਪਡੇਟ ਲੈਣਾ ਚਾਹੁੰਦੇ ਹੋ YouTube ਦੀਆਂ, ਤਾਂ ਤੁਸੀਂ telegram group ਨੂੰ ਜੁਆਇਨ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਆਲਰੇਡੀ ਲਿੰਕ ਪ੍ਰੋਵਾਈਡ ਕੀਤਾ ਹੋਇਆ ਆ, ਉਹ 'ਤੇ ਕਲਿੱਕ ਕਰ ਲੈਣਾ, because ਜਦੋਂ ਡੇਲੀ ਸਾਡੀ ਲਾਈਵ ਕਲਾਸ ਹੁੰਦੀ ਹੈ ਤਾਂ ਉਸ ਦਾ ਲਿੰਕ ਹਮੇਸ਼ਾ ਤੁਹਾਨੂੰ ਟੈਲੀ ਤੇ ਆਊਗਾ। ਓਕੇ, ਚਲੋ ਸਟਾਰਟ ਕਰਦੇ ਹਾਂ ਜੀ ਕਲਾਸ। ਅੱਜ ਦਾ ਜਿਹੜਾ ਸਾਡਾ ਟੌਪਿਕ ਰਹੇਗਾ ਉਹ ਹੈਗਾ ਰਾਮ ਸਰੂਪ ਅਣਖੀ। ਠੀਕ ਹੈ, ਅਸੀਂ ਇਹਨਾਂ ਨੂੰ ਨਾਵਲਕਾਰ ਦੇ ਤੌਰ ਤੇ ਪੜਾਂਗੇ। ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਦੇ ਉੱਪਰ ਆ ਗਿਆ, ਆਨਸਰ ਕਰੋ ਫਟਾਫਟ ਫਸਟ ਕੁਐਸਚਨ ਨੂੰ ਦੇਖ ਕੇ। ਰਾਮ ਸਰੂਪ ਅਣਖੀ ਦਾ ਬਚਪਨ ਦਾ ਨਾਮ ਕੀ ਸੀ? ਰੂਪ ਲਾਲ, ਸਰੂਪ ਲਾਲ, ਜੀਵਨ ਲਾਲ, ਪ੍ਰੀਤਮ ਲਾਲ। ਹਾਂਜੀ ਜੀ, ਪ੍ਰਸ਼ਨ ਨੰਬਰ ਪਹਿਲੇ ਦੇ ਲਈ ਰਾਮ ਸਰੂਪ ਅਣਖੀ ਦਾ ਬਚਪਨ ਦਾ ਨਾਮ ਕੀ ਸੀ?
ਹਾਂਜੀ ਜੀ, ਪਹਿਲੇ ਦੇ ਲਈ ਕੀ ਆਨਸਰ ਆ ਰਿਹਾ ਤੁਹਾਡਾ? ਐਂਡ ਜਦੋਂ ਵੀ ਆਨਸਰ ਕਰੋ, ਕੁਐਸਚਨ ਦਾ ਨੰਬਰ ਜ਼ਰੂਰ ਪਾਣਾ ਹੈ, ਠੀਕ ਹੈ ਜੀ। ਪਹਿਲੇ ਦੇ ਲਈ ਤੁਸੀਂ ਬੀ ਆਨਸਰ ਲਗਾ ਰਹੇ ਹੋ, ਯਾਨੀ ਕਿ ਸਰੂਪ ਲਾਲ, ਬਿਲਕੁਲ ਠੀਕ ਉੱਤਰ ਹੈ ਜੀ। ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ ਦੂਸਰਾ। ਰਾਮ ਸਰੂਪ ਅਣਖੀ ਨੇ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋਏ ਦੋਸਤਾਂ ਨਾਲ ਮਿਲ ਕੇ ਅਣਖੀ ਨਾਮ ਦਾ ਸਾਹਿਤਿਕ ਰਸਾਲਾ ਕੱਢਣ ਦੀ ਸਕੀਮ ਬਣਾਈ? ਹੁਣ ਇਸ ਪ੍ਰਸ਼ਨ ਦੇ ਵਿੱਚੋਂ ਦੀ ਤਿੰਨ ਪ੍ਰਸ਼ਨ ਨਿਕਲਣਗੇ। ਪਹਿਲਾ, ਕਿਹੜੇ ਨਾਮ ਦਾ ਰਸਾਲਾ ਸੀ? ਦੂਸਰਾ, ਕਿਸ ਤਰ੍ਹਾਂ ਦਾ ਰਸਾਲਾ ਸੀ? ਤੇ ਤੀਸਰਾ, ਜਿਹੜਾ ਆਪਾਂ ਇੱਥੇ ਕਰ ਰਹੇ ਹਾਂ, ਯਾਨੀ ਕਿ ਕਿਹੜੀ ਕਲਾਸ ਦੇ ਵਿੱਚ ਇਹਨਾਂ ਨੇ ਸਲਾਹ ਬਣਾਈ ਸੀ ਫਰੈਂਡਸ ਦੇ ਨਾਲ। ਤਾਂ ਉੱਤਰ ਕਰਨਾ ਹੁਣ ਤੁਸੀਂ ਦੂਸਰੇ ਕੁਐਸਚਨ ਦੇ ਲਈ, ਅਣਖੀ ਨਾਮ ਦਾ ਸਾਹਿਤਿਕ ਰਸਾਲਾ ਕੱਢਣ ਦੀ ਸਕੀਮ ਇਹਨਾਂ ਨੇ। ਵੈਰੀ ਗੁੱਡ, ਜਿਨ੍ਹਾਂ ਨੇ ਉੱਤਰ ਸੀ ਕਰ ਦਿੱਤਾ ਹੈ, ਯਾਨੀ ਕਿ 9ਵੀਂ ਕਲਾਸ ਦੇ ਵਿੱਚ, they are absolutely right, very good, ਬਿਲਕੁਲ ਸਹੀ ਹੈ। ਅੱਗੇ ਦੇਖੋ ਜੀ, ਤੀਸਰਾ ਕੁਐਸਚਨ, ਰਾਮ ਸਰੂਪ ਅਣਖੀ ਦੀ ਪਤਨੀ ਦਾ ਨਾਮ ਦੱਸਣਾ ਹੈ। ਸੋਮਾ, ਭਾਗਵੰਤੀ, ਸ਼ੋਭਾ ਪਾਟਿਲ, ਸਾਰੇ। ਪ੍ਰਸ਼ਨ ਨੰਬਰ ਤੀਜੇ ਦੇ ਲਈ ਉੱਤਰ ਕਰਨਾ ਹੈ, ਰਾਮ ਸਰੂਪ ਅਣਖੀ ਦੀ ਵਾਈਫ ਦਾ ਨਾਮ। ਹਾਂਜੀ ਜੀ, ਦੱਸੋ ਪਲੀਜ਼ ਤੀਸਰੇ ਕੁਐਸਚਨ ਦੇ ਲਈ। ਸ਼ਾਬਾਸ਼, ਚਲੋ। ਓਕੇ, ਇੱਕ ਵਾਰੀ ਨਾ ਸਕਰੀਨ ਦੇ ਉੱਪਰ ਕਲਿੱਕ ਕਰਨਾ, ਲੈਫਟ ਸਾਈਡ ਤੁਹਾਨੂੰ ਇੱਕ ਰੈੱਡ ਡੋਟ ਦੇ ਨਾਲ ਲਾਈਵ ਲਿਖਿਆ ਮਿਲੇਗਾ, ਉਹਦੇ ਤੇ ਕਲਿੱਕ ਕਰ ਲੈਣਾ। ਤੁਸੀਂ ਡਾਇਰੈਕਟ ਐਟ ਪ੍ਰੈਜ਼ੈਂਟ ਜਿਹੜੇ ਆਪਾਂ ਕੁਐਸਚਨ ਤੇ ਹੈਗੇ ਆ, ਉੱਥੇ ਪਹੁੰਚ ਜਾਓਗੇ, ਜਿਹੜੇ ਵੀ ਸਟੂਡੈਂਟਸ ਪਿੱਛੇ ਨੇ, ਰਾਈਟ? ਤੀਸਰੇ ਦੇ ਲਈ ਬਿਲਕੁਲ ਠੀਕ ਆ, ਇਹ ਸਾਰੇ ਦੇ ਸਾਰੇ। 5th class 'ਚ ਪੜ੍ਹਦੇ ਹੋਏ ਸੋਮਾ ਦੇ ਨਾਲ ਮੈਰਿਜ ਹੋਈ, ਉਹਨਾਂ ਦੀ ਡੈਥ ਹੋ ਗਈ। ਫਿਰ ਭਾਗਵੰਤੀ ਦੇ ਨਾਲ ਮੈਰਿਜ ਹੋਈ, ਉਹਨਾਂ ਦੀ ਟਿਊਮਰ ਨਾਲ ਡੈਥ ਹੋ ਗਈ। ਫਿਰ ਇਹਨਾਂ ਦੀ ਇੱਕ ਲਾਈਕ ਪਾਠਕ ਹੀ ਸੀਗੀ ਸ਼ੋਭਾ ਪਾਟਿਲ, ਉਹਨਾਂ ਦੇ ਨਾਲ ਬਾਅਦ ਦੇ ਵਿੱਚ ਇਹਨਾਂ ਦੀ ਮੈਰਿਜ ਹੁੰਦੀ ਆ। ਹਾਂ, ਐਗਜ਼ੈਕਟਲੀ, ਉਹ ਬਸ ਡੈਥ ਹੀ ਹੁੰਦੀਆਂ ਗਈਆਂ ਤਾਂ ਵਿਚਾਰੇ ਕੀ ਕਰਦੇ ਨਹੀਂ। ਓਕੇ, ਚਲੋ ਚੌਥਾ ਕੁਐਸਚਨ ਦੇਖੋ। 6ਵੀਂ ਜਮਾਤ ਵਿੱਚ ਪੜ੍ਹਦੇ ਹੋਏ ਰਾਮ ਸਰੂਪ ਅਣਖੀ ਨੇ ਕਿਹੜੀ ਕਿਤਾਬ ਪਾਠਕਾਂ ਦੀ ਝੋਲੀ ਪਾਈ? ਬਿਮਲ ਪੱਤਲ, ਆਪਣੀ ਮਿੱਟੀ ਦੇ ਰੁੱਖ, ਜ਼ਮੀਨਾਂ ਵਾਲੇ, ਕਣਕਾਂ ਦਾ ਕਤਲੇਆਮ। ਚੌਥੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ ਤੁਸੀਂ। ਦੇਖੋ, ਇਮੇਜਿਨ ਕਰਕੇ, ਸਿਰਫ 6ਵੀਂ ਜਮਾਤ ਦੇ ਵਿੱਚ ਸੀਗੇ ਇਹ, ਔਰ ਇਹਨਾਂ ਦੇ ਬਾਰੇ ਦੇ ਵਿੱਚ, ਇਸ ਪਾਰਟਿਕੂਲਰ ਬੁੱਕ ਦੇ ਬਾਰੇ ਵਿੱਚ ਇਹਨਾਂ ਦੇ ਬੇਟੇ ਨੇ ਖੁਦ ਆਪਣੀ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀਗਾ। ਓਕੇ, ਬਿਲਕੁਲ ਸਹੀ ਕਿਹਾ ਜੀ, ਵੈਰੀ ਗੁੱਡ ਨਾਰੂਟੋ ਐਂਡ ਸੁਖਦੀਪ ਜੀ, ਵੈਰੀ ਗੁੱਡ। ਇਹ ਹੈਗਾ ਆ ਪਹਿਲਾ, ਯਾਨੀ ਕਿ ਬਿਮਲ ਪੱਤਲ, ਗੁੱਡ ਵਨ। ਅੱਗੇ ਦੇਖੋ ਜੀ, ਪੰਜਵਾਂ ਪ੍ਰਸ਼ਨ। ਰਾਮ ਸਰੂਪ ਅਣਖੀ ਨੇ ਰੁਕੋ, ਇੱਥੇ ਆਣਾ ਜੀ, ਕਿਸ ਉਪਭਾਸ਼ਾ, ਠੀਕ ਹੈ ਜੀ, ਕਿਸ ਉਪਭਾਸ਼ਾ ਵਿੱਚ ਲਿਖਣਾ ਸ਼ੁਰੂ ਕੀਤਾ? ਮਾਝੀ, ਮਲਵਈ, ਪੁਆਧੀ ਜਾਂ ਫਿਰ ਪੋਠੋਹਾਰੀ? Yes please. ਕਿਹੜੀ ਭਾਸ਼ਾ ਦੇ ਵਿੱਚ ਇਹਨਾਂ ਨੇ ਲਿਖਣਾ ਸ਼ੁਰੂ ਕੀਤਾ ਸੀ? ਐਕਚੁਅਲੀ ਉਪਭਾਸ਼ਾ, ਕਿਉਂਕਿ ਭਾਸ਼ਾ ਤਾਂ ਪੰਜਾਬੀ ਹੈ, ਉਪਭਾਸ਼ਾ ਕਿਹੜੀ ਆਏਗੀ? ਐਗਜ਼ੈਕਟਲੀ, ਇਹਨਾਂ ਨੇ ਮਲਵਈ ਦੇ ਵਿੱਚ ਲਿਖਣਾ ਸਟਾਰਟ ਕੀਤਾ ਸੀ। ਓਕੇ, ਠੀਕ ਜੀ। ਉਦੋਂ ਵੈਸੇ ਮਲਵਈ ਦੇ ਵਿੱਚ ਨਾ ਜ਼ਿਆਦਾਤਰ ਰਾਈਟਰਸ ਲਿਖਦੇ ਨਹੀਂ ਸੀਗੇ, ਐਦਾਂ ਕਹਿੰਦੇ ਸੀ ਬਹੁਤ ਵੱਡਾ ਚੈਲੰਜ ਹੈ ਅਗਰ ਇੱਕ ਬੰਦਾ ਮਲਵਈ ਦੇ ਵਿੱਚ ਲਿਖ ਰਿਹਾ। ਓਕੇ, ਅੱਗੇ ਦੇਖੋ ਜੀ, ਅਣਖੀ ਦਾ ਪਹਿਲਾ ਕਾਵ ਸੰਗ੍ਰਹਿ ਦੱਸੋ। ਮਟਕ ਚਾਨਣਾ, ਹੁਣ ਹੋਰ ਨਾ ਪੁੱਛੀ, ਕਿਵੇਂ ਲੱਗਿਆ ਇੰਗਲੈਂਡ, ਅੱਧਾ ਆਦਮੀ। ਹਾਂਜੀ, ਛੇਵੇਂ ਦੇ ਲਈ ਇਹਨਾਂ ਦਾ ਪਹਿਲਾ ਕਾਵ ਸੰਗ੍ਰਹਿ ਕਿਹੜਾ ਹੈ? ਕੁਐਸਚਨ ਦਾ ਨੰਬਰ ਪਾ ਦਿਆ ਕਰੋ ਬੱਚਾ। ਬਿਲਕੁਲ ਨਾਰੂਟੋ ਜੀ, ਸਹੀ ਕਿਹਾ, ਇਹ ਹੋ ਜਾਏਗਾ ਮਟਕ ਚਾਨਣਾ। ਠੀਕ ਹੈ, ਤਾਂ ਇਹ ਜ਼ਰੂਰ ਯਾਦ ਰੱਖਦੇ ਜਾਣਾ ਕਿ ਆਪਾਂ ਵਿਧਾ ਕਿਹੜੀ ਬਾਰੇ ਗੱਲ ਕਰ ਰਹੇ ਹਾਂ। ਠੀਕ ਹੈ ਜੀ, ਓਕੇ। ਨੈਕਸਟ ਦੇਖੋ, ਸੱਤਵਾਂ ਕੁਐਸਚਨ, ਰਾਮ ਸਰੂਪ ਅਣਖੀ ਨੇ ਕਿਸ ਉਪਨਾਮ ਦੇ ਹੇਠ ਸ਼ਾਇਰੀ ਕੀਤੀ? ਅਣਖੀ ਤਾਂ ਹੈਗਾ ਹੀ ਹੈ, ਇਸ ਤੋਂ ਬਿਨਾ ਕਿਹੜਾ ਉਪਨਾਮ ਹੈ ਉਹ ਤੁਸੀਂ ਦੱਸਣਾ ਹੈ, ਰਾਈਟ? ਬਿਮਲ, ਮਾਰਕੰਡਾ, ਦੋਨੋਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਪ੍ਰਸ਼ਨ ਨੰਬਰ 7ਵੇਂ ਦੇ ਲਈ ਉੱਤਰ ਕਰੋ ਜੀ, ਕਿਹੜੇ ਉਪਨਾਮ ਦੇ ਹੇਠ ਇਹਨਾਂ ਨੇ ਸ਼ਾਇਰੀ ਕੀਤੀ ਸੀ? ਹਾਂਜੀ, ਬਿਲਕੁਲ ਸਹੀ ਕਿਹਾ, ਇਹ ਦੋਨੋਂ ਹੀ ਉਪਨਾਮ ਜਿਹੜੇ ਨੇ ਇਹਨਾਂ ਦੇ ਨਾਮ ਦੇ ਨਾਲ ਹੀ ਜੋੜੇ ਰੱਖੇ ਇਹਨਾਂ ਨੇ। ਇਸ ਦੇ ਬਾਰੇ ਦੇ ਵਿੱਚ ਵੀ ਇਹਨਾਂ ਦੇ ਬੇਟੇ ਨੇ ਹੀ ਇੱਕ ਇੰਟਰਵਿਊ ਦੇ ਵਿੱਚ ਪ੍ਰੋਪਰ ਦੱਸਿਆ ਸੀ। ਠੀਕ ਹੈ, ਤਾਂ ਕੁਝ ਇੱਕ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੀ ਆਪਾਂ 100% ਪ੍ਰਮਾਣਿਕਤਾ ਲੈ ਕੇ ਚੱਲ ਸਕਦੇ ਹਾਂ। ਅੱਗੇ ਦੇਖੋ ਜੀ, ਕੁਐਸਚਨ ਨੰਬਰ 8, ਰਾਮ ਸਰੂਪ ਅਣਖੀ ਦਾ ਪਹਿਲਾ ਕਹਾਣੀ ਸੰਗ੍ਰਹਿ ਦੱਸੋ। ਕੈਦਣ, ਅੱਧਾ ਆਦਮੀ, ਕਦੋਂ ਫਿਰਨਗੇ ਦਿਨ, ਸੁੱਤਾ ਨਾਗ। ਹਾਂਜੀ ਜੀ, ਰਚਨਾਵਾਂ ਸਾਰੀਆਂ ਹੀ ਰਾਮ ਸਰੂਪ ਅਣਖੀ ਦੀਆਂ, ਇਹ ਧਿਆਨ ਰੱਖਣਾ। ਤਾਂ ਤੁਸੀਂ ਇਹ ਵੀ ਨਾਲ ਦੇ ਨਾਲ ਯਾਦ ਰੱਖਦੇ ਜਾ ਸਕਦੇ ਹੋ। ਠੀਕ ਹੈ ਜੀ, ਚਲੋ ਕੁਐਸਚਨ ਨੰਬਰ 8 ਦੇ ਲਈ ਤੁਸੀਂ ਡੀ ਉੱਤਰ ਲਗਾਇਆ, ਬਿਲਕੁਲ ਸਹੀ ਉੱਤਰ ਹੈ ਜੀ। ਸੁੱਤਾ ਨਾਗ ਇਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਹੈਗਾ। ਓਕੇ ਜੀ, ਰਾਈਟ। ਅੱਗੇ ਦੇਖੋ ਜੀ, ਨੌਵਾਂ ਪ੍ਰਸ਼ਨ, ਰਾਮ ਸਰੂਪ ਅਣਖੀ ਨੂੰ ਕਿਸ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਮੈਂ ਹਰ ਇੱਕ ਲੈਕਚਰ ਦੇ ਵਿੱਚ ਇੱਕ ਗੱਲ ਕਹਿੰਦੀ ਹੁੰਦੀ ਹਾਂ, ਬੱਚਾ, ਸਾਹਿਤ ਅਕਾਦਮੀ ਅਵਾਰਡ ਜ਼ਰੂਰ ਜ਼ਰੂਰ ਪੜ੍ਹ ਕੇ ਜਾਣਾ। ਮਾਸਟਰ ਕੇਡਰ ਦੇ ਵਿੱਚ ਤਾਂ ਫੋਰ ਸ਼ੋਰ 4 ਤੋਂ ਲੈ ਕੇ 10 ਦੇ ਅੰਦਰ ਅੰਦਰ ਕੁਐਸਚਨ ਆ ਹੀ ਜਾਂਦੇ ਆ, and I'm serious about it, ਸੱਚੀ 4 ਤੋਂ 10 ਕੁਐਸਚਨ। ਬਾਕੀ ਪੇਪਰਾਂ ਦੇ ਵਿੱਚ 2-3 ਕੁਐਸਚਨ ਬੜੇ ਆਰਾਮ ਨਾਲ ਐਕਸਪੈਕਟ ਕੀਤੇ ਜਾ ਸਕਦੇ ਇਹਦੇ ਵਿੱਚੋਂ, ਰਾਈਟ? ਨੌਵੇਂ ਦੇ ਲਈ ਸੀ ਉੱਤਰ ਆ ਗਿਆ, ਬਿਲਕੁਲ ਠੀਕ ਹੈ, ਇਹ ਹੋ ਜਾਏਗਾ ਕੋਠੇ ਖੜਕ ਸਿੰਘ।
Very good. ਅੱਗੇ ਦੇਖੋ ਜੀ, 10ਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਹੜੀ ਪੱਤਰਿਕਾ ਦਾ ਸੰਪਾਦਨ ਰਾਮ ਸਰੂਪ ਅਣਖੀ ਨੇ ਕੀਤਾ? ਇਹ ਵਾਲਾ ਕੁਐਸਚਨ ਅਗਰ ਰਾਮ ਸਰੂਪ ਅਣਖੀ ਆਉਂਦਾ ਤਾਂ ਕਾਫੀ ਐਕਸਪੈਕਟਡ ਹੈ, ਰਾਈਟ? ਤਾਂ ਇਸ ਲਈ ਇਹਦਾ ਧਿਆਨ ਦੇ ਨਾਲ ਆਨਸਰ ਕਰਿਓ। ਪੰਜ ਦਰਿਆ, ਕਹਾਣੀ ਪੰਜਾਬ, ਪ੍ਰਤਾਪੀ, ਰੰਗਲਾ ਪੰਜਾਬ। ਹਾਂਜੀ, 10ਵੇਂ ਕੁਐਸਚਨ ਦੇ ਲਈ ਉੱਤਰ ਕਰਨਾ ਹੈ, ਕਿਹੜੀ ਪੱਤਰਿਕਾ ਦਾ ਸੰਪਾਦਨ ਰਾਮ ਸਰੂਪ ਅਣਖੀ ਨੇ ਕੀਤਾ? ਤੁਹਾਡਾ ਉੱਤਰ ਆ ਰਿਹਾ ਹੈ ਬੀ, ਯਾਨੀ ਕਹਾਣੀ ਪੰਜਾਬ। Absolutely right, very very good. ਅੱਗੇ 11ਵਾਂ ਪ੍ਰਸ਼ਨ ਦੇਖੋ, ਅਣਖੀ ਨੇ ਕਿਸ ਪੁਸਤਕ ਵਿੱਚ ਆਪਣੀ ਅੰਤਿਮ ਇੱਛਾ ਜ਼ਾਹਰ ਕੀਤੀ? ਸੁਲਗਦੀ ਰਾਤ, ਆਪਣੀ ਮਿੱਟੀ ਦੇ ਰੁੱਖ, ਜ਼ਮੀਨਾਂ ਵਾਲੇ, ਸਲਫਾਸ। ਹਾਂਜੀ ਜੀ, ਉੱਤਰ ਕਰਨਾ ਹੈ ਕੁਐਸਚਨ ਨੰਬਰ 11ਵੇਂ ਦੇ ਲਈ, ਕਿਹੜੀ ਪੁਸਤਕ ਵਿੱਚ ਇਹਨਾਂ ਨੇ ਆਪਣੀ ਆਖਰੀ ਇੱਛਾ ਜ਼ਾਹਰ ਕੀਤੀ ਸੀ? ਯੈਸ ਪਲੀਜ਼, 11ਵੇਂ ਦੇ ਲਈ ਤੁਹਾਡਾ ਆਨਸਰ ਬੀ ਆਇਆ। ਇਸ ਦਾ ਉੱਤਰ ਹੈ ਬਿਲਕੁਲ ਸਹੀ, ਆਪਣੀ ਮਿੱਟੀ ਦੇ ਰੁੱਖ। ਠੀਕ ਹੈ ਜੀ, ਓਕੇ। ਅੱਗੇ ਦੇਖੋ 12ਵਾਂ ਪ੍ਰਸ਼ਨ, ਅਣਖੀ ਦਾ ਕਿਹੜਾ ਨਾਵਲ ਕਿਸਾਨੀ ਅਤੇ ਪੇਂਡੂ ਸਮਾਜ ਦੀ ਟੁੱਟ ਭੱਜ ਦੇ ਨਾਲ ਸੰਬੰਧਿਤ ਹੈ? ਜ਼ਮੀਨਾਂ ਵਾਲੇ, ਕਣਕਾਂ ਦਾ ਕਤਲੇਆਮ, ਸਲਫਾਸ, ਸਾਰੇ। ਕੁਐਸਚਨ ਨੰਬਰ 12ਵੇਂ ਦੇ ਲਈ ਉੱਤਰ ਕਰੋ, ਕੀ ਆਏਗਾ ਜੀ? ਸ਼ਾਬਾਸ਼, ਚਲੋ 12ਵੇਂ ਦੇ ਲਈ ਉੱਤਰ। ਐਂਡ ਪਲੀਜ਼ ਸੈਸ਼ਨ ਨੂੰ ਆਪਣੇ ਸਟੱਡੀ ਗਰੁੱਪਸ ਵਿੱਚ ਜ਼ਰੂਰ ਸ਼ੇਅਰ ਕਰੋ, ਓਕੇ? 12ਵੇਂ ਲਈ ਡੀ, ਬਿਲਕੁਲ। ਇਹ ਸਾਰੇ ਦੇ ਸਾਰੇ ਵੈਸੇ ਸਾਨੂੰ ਨਾਮਾਂ ਤੋਂ ਹੀ ਪਤਾ ਚੱਲਦਾ ਪਿਆ ਆ ਕਿ ਹਾਂ, ਇਹ ਕਿਸਾਨੀ ਜੀਵਨ ਦੇ ਬਾਰੇ ਤੇ ਪੇਂਡੂ ਜੀਵਨ ਦੇ ਨਾਲ ਸੰਬੰਧਿਤ ਲੱਗਦੇ ਪਏ ਆ, ਹੈ ਨਾ? ਬਿਲਕੁਲ ਸਹੀ ਉੱਤਰ ਲਗਾਇਆ ਜੀ, 12ਵੇਂ ਦਾ ਡੀ ਆਏਗਾ। ਅੱਗੇ ਦੇਖੋ 13ਵਾਂ ਪ੍ਰਸ਼ਨ, ਰਾਮ ਸਰੂਪ ਅਣਖੀ ਦਾ ਆਖਰੀ ਨਾਵਲ ਦੱਸੋ। ਬਸ ਹੋਰ ਨਹੀਂ, ਗੇਲੋ, ਪਿੰਡ ਦੀ ਮਿੱਟੀ, ਭੀਮਾ। 13ਵੇਂ ਪ੍ਰਸ਼ਨ ਦੇ ਲਈ ਉੱਤਰ ਕਰੋ, ਰਾਮ ਸਰੂਪ ਅਣਖੀ ਦਾ ਆਖਰੀ ਨਾਵਲ। ਹਾਂਜੀ, ਚਲੋ ਸ਼ਾਬਾਸ਼, 13th question ਦੇ ਲਈ ਕੀ ਆਨਸਰ ਆਏਗਾ? ਯੈਸ ਰਮਨ ਜੀ, ਐਕਚੁਅਲੀ ਮੈਂ ਵੈਸੇ ਤਾਂ ਤੁਹਾਨੂੰ ਪਤਾ ਹੈ ਹਰ ਵਾਰ ਥੋੜੀ ਥੋੜੀ ਡਿਟੇਲ ਜ਼ਰੂਰ ਕਰਵਾਉਂਦੀ ਹਾਂ, ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਆਪਾਂ ਸਿਰਫ MCQs ਯਾਨੀ ਮੌਕ ਟੈਸਟ ਸੀਰੀਜ਼ ਸਟਾਰਟ ਕੀਤੀ ਹੋਈ ਹੈ ਨਾ, ਇਸ ਕਰਕੇ ਮੈਂ ਸਿਰਫ ਕੁਐਸਚਨਸ ਹੀ ਕਰਵਾਉਂਦੀ ਹਾਂ, ਠੀਕ ਹੈ? 13ਵੇਂ ਦੇ ਲਈ ਤੁਹਾਡਾ ਆਨਸਰ ਸੀ ਵੀ ਆਇਆ, ਏ ਵੀ ਤੇ ਡੀ ਵੀ, ਮਤਲਬ ਇਹਦੇ ਥੋੜੇ ਕਨਫਿਊਜ਼ ਹੋ, ਰਾਈਟ? ਜਿਨ੍ਹਾਂ ਨੇ ਉੱਤਰ ਕੀਤਾ ਜੀ ਸੀ, ਪਿੰਡ ਦੀ ਮਿੱਟੀ, ਉਹਨਾਂ ਦਾ ਆਨਸਰ ਹੈ ਬਿਲਕੁਲ ਸਹੀ, ਵੈਰੀ ਗੁੱਡ। ਅੱਗੇ ਦੇਖੋ 14ਵਾਂ ਪ੍ਰਸ਼ਨ, ਰਾਮ ਸਰੂਪ ਅਣਖੀ ਦੀਆਂ ਚੋਣਵੀਆਂ 51 ਕਹਾਣੀਆਂ ਕਿਹਦੇ ਵਿੱਚ ਦਰਜ ਨੇ? ਮਿੱਟੀ ਦੀ ਜਾਤ, ਖਾਰਾ ਦੁੱਧ, ਟੀਸੀ ਦਾ ਬੇਰ, ਚਿੱਟੀ ਕਬੂਤਰੀ।
ਜੀ। ਐਂਡ ਅਗਰ ਕੋਈ ਵੀ ਵਿਦਿਆਰਥੀ ਤੁਹਾਡੇ ਵਿੱਚੋਂ DSSSB ਦਾ ਕ੍ਰੈਸ਼ ਕੋਰਸ ਕਰਨਾ ਚਾਹੁੰਦਾ ਹੈ, ਤਾਂ ਪਹਿਲੇ ਹੀ ਦਿਨ ਤੁਹਾਨੂੰ ਸਾਰੀਆਂ ਰਿਕਾਰਡਿੰਗਸ ਮੈਂ ਪ੍ਰੋਵਾਈਡ ਕਰ ਸਕਦੀ ਹਾਂ, ਜਿਸ ਦੇ ਨਾਲ ਤੁਸੀਂ ਕਰੀਬਨ 20 ਦਿਨ ਦੇ ਵਿੱਚ ਜਾਂ 25 ਦਿਨ ਚ ਮੈਕਸਿਮਮ ਆਪਣਾ ਸਾਰਾ ਸਿਲੇਬਸ ਇੱਕ ਵਾਰੀ ਦੇਖ ਸਕਦੇ ਹੋ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹਦੇ ਵਿੱਚੋਂ ਦੀ ਕੁਐਸਚਨ ਆਣਗੇ, ਜੋ ਪੜਾਇਆ ਉਹਦੇ ਵਿੱਚੋਂ, ਠੀਕ ਹੈ? ਅਗਰ ਤੁਸੀਂ ਚਾਹੋ ਤਾਂ ਲੈ ਸਕਦੇ ਹੋ। 14ਵੇਂ ਦੇ ਲਈ ਤੁਹਾਡਾ ਆਨਸਰ ਸੀ ਔਰ ਡੀ ਦੋ ਆ ਰਹੇ ਨੇ ਫਿਰ ਤੋਂ। ਇਸ ਦਾ ਉੱਤਰ ਹੈ ਡੀ, ਯਾਨੀ ਕਿ ਚਿੱਟੀ ਕਬੂਤਰੀ। ਠੀਕ ਜੀ, ਵੈਰੀ ਗੁੱਡ, ਬਿਲਕੁਲ ਸਹੀ ਹੈ। ਅੱਗੇ ਅੱਜ ਦਾ ਆਖਰੀ ਪ੍ਰਸ਼ਨ ਦੇਖੋ ਜੀ। ਰਾਮ ਸਰੂਪ ਅਣਖੀ ਦੀ ਸਵੈ ਜੀਵਨੀ ਦੱਸਣੀ ਹੈ, ਠੀਕ? ਕਿਵੇਂ ਲੱਗਿਆ ਇੰਗਲੈਂਡ, ਮੱਲੇ ਝਾੜੀਆਂ, ਆਪਣੀ ਮਿੱਟੀ ਦੇ ਰੁੱਖ ਸਾਰੇ। ਉਹਨਾਂ ਦੀ ਐਗਜ਼ੈਕਟ ਸਵੈ ਜੀਵਨੀ ਦੱਸਣੀ ਹੈ, ਠੀਕ ਹੈ? ਉੱਤਰ ਕੀ ਆਊਗਾ ਜੀ 15ਵੇਂ ਪ੍ਰਸ਼ਨ ਦੇ ਲਈ? ਸ਼ਾਬਾਸ਼, ਚਲੋ। ਹਾਂਜੀ, 15ਵੇਂ ਦੇ ਲਈ B ਔਰ D, ਫਿਰ ਦੋ ਉੱਤਰ ਆਏ। ਚਲੋ ਦੇਖਦੇ ਹਾਂ। ਹਾਂ, ਇਸ ਦਾ ਉੱਤਰ ਮੇਨ ਕਿਹੜਾ ਆਏਗਾ? ਮੱਲੇ ਝਾੜੀਆਂ ਆਊਗਾ, ਠੀਕ ਹੈ ਜੀ, ਸਾਰੇ ਨਹੀਂ ਆਊਗਾ। ਓਕੇ, ਵੈਰੀ ਗੁੱਡ, ਬਿਲਕੁਲ ਠੀਕ ਉੱਤਰ ਹੈ ਜਿਨ੍ਹਾਂ ਨੇ ਵੀ ਬੀ ਆਨਸਰ ਕੀਤਾ। ਮੈਂ ਤੁਹਾਨੂੰ ਉਦੋਂ ਸਪੈਸ਼ਲ ਬੋਲਿਆ ਕਿ ਇਹਨਾਂ ਦੀ ਐਗਜ਼ੈਕਟ ਸਵੈ ਜੀਵਨੀ ਦੱਸਣੀ ਹੈ। ਓਕੇ ਜੀ, ਰਾਈਟ, ਬਹੁਤ ਵਧੀਆ, ਬਹੁਤ ਵਧੀਆ। ਤੇ ਇਹ ਜਿਹੜਾ ਇੰਗਲੈਂਡ ਵਾਲਾ ਹੈਗਾ ਆ, ਇਹ ਇਹਨਾਂ ਦਾ ਸਫਰਨਾਮਾ ਹੈ। ਓਕੇ, ਚਲੋ ਇੱਥੇ ਆਪਾਂ ਕਰਦੇ ਹਾਂ ਜੀ ਅੱਜ ਦਾ ਲੈਕਚਰ ਓਵਰ। ਜੇਕਰ ਤੁਹਾਨੂੰ ਲੈਕਚਰ ਚੰਗਾ ਲੱਗਦਾ ਹੈ ਤਾਂ ਤੁਸੀਂ ਇਹਨੂੰ ਲਾਈਕ ਕਰ ਸਕਦੇ ਹੋ, ਪਰ ਲਾਈਕ ਕਰਨ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਕਮੈਂਟ ਕਰਨਾ ਔਰ ਆਪਣੇ ਫਰੈਂਡਸ ਐਂਡ ਫੈਮਿਲੀਜ਼ ਦੇ ਵਿੱਚ ਜਿਹੜੇ ਵੀ ਤੁਹਾਡੇ DSSSB ਦੀ ਜਾਂ ਫਿਰ ਪੰਜਾਬੀ ਦੇ ਪੇਪਰਾਂ ਦੀ ਕੋਈ ਵੀ ਵਿਦਿਆਰਥੀ ਤਿਆਰੀ ਕਰਦੇ ਪਏ ਆ, ਉਹਨਾਂ ਦੇ ਨਾਲ ਇਸ ਸੈਸ਼ਨ ਨੂੰ ਸ਼ੇਅਰ ਕਰਨਾ, ਠੀਕ ਹੈ ਜੀ, ਸੋ that ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਨੂੰ ਇਸ ਚੈਨਲ ਦੇ ਨਾਲ ਜੋੜ ਸਕੀਏ। ਐਂਡ I hope ਕਿ ਤੁਸੀਂ ਇਸ ਚੀਜ਼ ਦੇ ਵਿੱਚ ਮੇਰੇ ਨਾਲ ਹੋ। ਓਕੇ, ਚਲੋ ਹੁਣ ਅਸੀਂ ਮਿਲਾਂਗੇ ਕੱਲ ਸੇਮ ਟਾਈਮ ਤੇ, ਯਾਨੀ ਕਿ 9:15 ਵਜੇ। ਓਕੇ ਜੀ, ਅਗਲੇ ਸੈਸ਼ਨ ਦੇ ਨਾਲ, ਅਗਲੇ ਲੈਕਚਰ ਦੇ ਨਾਲ। Thank you so very much. Good night, everybody. Take a very good care of yourself. ਹਾਂਜੀ, ਐਕਚੁਅਲੀ ਬੱਚਾ, ਮੈਂ ਵੀ ਸੋਚਿਆ ਕਿ ਮੈਰਾਥਨ ਲਗਾਣੀ ਹੈ। ਦੇਖੋ, UGC ਦੀ ਤਾਂ ਦੋ ਮੈਰਾਥਨ ਆਲਰੇਡੀ ਲੱਗ ਚੁੱਕੀਆਂ, ਓਕੇ, ਉਹ ਤੁਸੀਂ ਦੇਖ ਲੈਣਾ, ਰਾਈਟ? ਬਟ ਸੁਖਦੀਪ ਜੀ, ਐਕਚੁਅਲੀ ਉਹ ਮੈਂ ਇਸ ਲਈ ਨਹੀਂ ਬਣਾਈ ਨਾ, ਡਿਟੇਲ ਦੇ ਵਿੱਚ ਜਦੋਂ ਥਿਅਰੀ ਚ ਕਰਦੇ ਆ ਨਾ, ਉਦੋਂ ਜ਼ਿਆਦਾ ਬਣਦੇ ਆ, ਠੀਕ ਹੈ? ਆਈ ਨੋ that. ਦੇਖੋ, ਅਦਰਵਾਈਜ਼ ਰਾਮ ਸਰੂਪ ਅਣਖੀ ਦੇ ਵਿੱਚੋਂ ਦੀ ਕਰੀਬਨ 40 ਦੇ ਕਰੀਬ ਕੁਐਸਚਨ ਬਣ ਰਹੇ ਸੀ, ਹੈਨਾ? ਤਾਂ ਉਹਦੇ 'ਚ ਫਿਰ ਕਾਫੀ ਜ਼ਿਆਦਾ ਟਾਈਮ ਲੱਗ ਜਾਣਾ ਸੀਗਾ।
Thank you so very much, Raman ji. And ਅੱਛਾ, ਮੈਂ ਗੱਲ ਕਰ ਰਹੀ ਸੀ, 9:15 ਵਜੇ ਕਲਾਸ ਦਾ ਟਾਈਮ ਹੈ ਔਰ ਮੈਂ DSSSB ਦਾ ਜਦੋਂ ਤੁਹਾਡਾ ਪੇਪਰ ਹੋਇਆ, ਉਸ ਤੋਂ ਆਪਾਂ 3 ਜਾਂ 4 ਕੁ ਦਿਨ ਪਹਿਲਾਂ, ਜਿਹੜਾ ਵੀ ਸੰਡੇ ਆਊਗਾ, ਠੀਕ ਹੈ, ਉਸ ਸੰਡੇ ਨੂੰ ਆਪਾਂ ਮਤਲਬ ਇਹਦੀ ਇੱਕ ਮੈਰਾਥਨ ਕਰ ਲਾਂਗੇ। ਜਿੰਨੇ ਵੀ ਲੈਕਚਰ ਆਪਣੇ ਹੋ ਚੁੱਕੇ ਹੋਣਗੇ, ਸਾਰਿਆਂ ਨੂੰ ਇੱਕੋ ਹੀ ਜਗ੍ਹਾ ਤੇ ਕੰਪਾਈਲ ਕਰਕੇ ਤੇ ਫਿਰ ਆਪਾਂ ਇਹ ਵਾਲਾ ਜਿਹੜੇ ਲੈਕਚਰ ਹੈਗੇ ਨੇ, ਉਹ ਕਰ ਲਾਂਗੇ। ਓਕੇ, ਠੀਕ ਹੈ ਜੀ। ਓਕੇ, ਤਾਂ ਤੁਸੀਂ ਚਾਹੋਗੇ ਤਾਂ ਉਦੋਂ ਤੁਸੀਂ ਦੇਖ ਸਕਦੇ ਹੋ, ਉਹਦੇ ਨਾਲ ਤੁਹਾਡੀ ਰਿਵੀਜ਼ਨ ਬਹੁਤ ਅੱਛੀ ਹੋ ਜੂਗੀ। ਠੀਕ ਜੀ। ਜੀ ਸਰ, ਐਕਚੁਅਲੀ ਮੈਂ UGC ਦੀਆਂ ਦੋ ਮੈਰਾਥਨ ਦਿੱਤੀਆਂ ਹੋਈਆਂ ਆਲਰੇਡੀ, ਉਹ ਤੁਸੀਂ ਇੱਕ ਵਾਰੀ ਦੇਖ ਲੈਣਾ, ਠੀਕ ਹੈ? ਤੇ ਜੇਕਰ ਕੋਈ ਵੀ ਵਿਦਿਆਰਥੀ JRF ਜਾਂ UGC ਦਾ ਬੈਚ ਲੈਣਾ ਚਾਹੁੰਦਾ ਹੈ, ਤਾਂ ਉਹ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਠੀਕ ਜੀ। Okay, thank you so very much. Good night, take care, bye bye.